ਤੁਸੀਂ ਨਹੀਂ ਮਰਜ਼ਾਦਾ ਪੜ੍ਹੀ, ਤੁਸੀਂ ਮਰਜ਼ਾਦਾ ਨਹੀਂ ਪੜ੍ਹੀ।
ਭੀੜ ਹੈਗੀ ਹੈ। ਨਹੀਂ, ਜਿਹੜੇ ਅਸੀਂ ਮਰਿਆਦਾ ਪੜ੍ਹੀ ਹੈ, ਜਿਹੜੀ ਸ਼੍ਰੋਮਣੀ ਕਮੇਟੀ, ਜਿਹੜੀ ਅਕਾਲ ਤਖਤ ਸਾਹਿਬ ਵੱਲੋਂ ਸਾਡੀ ਮਰਿਆਦਾ ਹੈ।
ਨਹੀਂ, ਸ਼੍ਰੋਮਣੀ ਕਮੇਟੀ ਦੀ ਕੋਈ ਮਰਜ਼ਾਦਾ ਨਹੀਂ ਹੈ। ਸ਼੍ਰੋਮਣੀ ਕਮੇਟੀ ਦੀ ਕੋਈ ਮਰਜ਼ਾਦਾ ਨਹੀਂ ਬੀਬੀ, ਵਾਧੂ ਗੱਲਾਂ ਨਾ ਕਰੋ, ਨਾ ਹੀ ਮੰਨਣੀ ਨਾ ਹੀ ਜਾਣ ਦੇਣਾ ਵੇ।
ਮੈਂ ਬਹਿਸ ਕਰਨੀ ਨਾ ਹੀ ਕਰਾਉਣੀ ਜੇ।
ਬਿਲਕੁਲ ਖਬਰਦਾਰ ਜੀ ਸਾਡੇ ਸਿੱਖਾਂ ਦੀ, ਅਸੀਂ ਸੰਪਰਦਾ ਦੇ ਸਿੰਘ ਆ, ਤੁਸੀਂ ਸਾਨੂੰ ਕੀ ਸਿੱਖਿਆ ਦਿੰਦੇ ਜੀ?
ਬੰਦਿਆਂ ਨੂੰ ਤੁਸੀਂ ਲੜਨ ਗੱਲ ਵਾ।
ਆਮ ਬੰਦਾ ਇੱਕ ਮਰ ਜਾਵੇ, ਉਹਦੇ ਵਾਸਤੇ ਇੰਨਾ ਅਡੰਬਰ ਰਚਿਆ ਜਾਂਦਾ ਤੇ ਤਿੰਨਾਂ ਲੋਕਾਂ ਦੇ ਮਾਲਕ ਤੁਸੀਂ ਗੱਡੀ ਦੇ ਵਿੱਚ ਲਾ ਕੇ ਲੈ ਜਾਂਦੇ।
ਹੌਸਲਾ ਤੁਸੀਂ ਅੰਦਰ ਆਈਆਂ ਤਾਂ ਉਹਦਾ ਕਾਹਦੀ ਮਰਿਆਦਾ ਵਾ? ਸ਼ਰਮ ਆਉਣੀ ਚਾਹੀਦੀ ਸਾਨੂੰ, ਲੱਖ ਲਾਹਨਤ ਸਾਡੀ ਤੇ ਸ਼੍ਰੋਮਣੀ ਕਮੇਟੀ ਬੰਦ ਤੇ।
ਉਹ ਪਾਲਕੀਆਂ ਕਾਹਦੇ ਵਾਸਤੇ ਬਣਾਈਆਂ?
ਮੈਂ ਹੈਰਾਨ ਆ ਭਾਈ ਸਾਹਿਬ, ਮੈਂ ਹੈਰਾਨ ਆ
ਫਿਰ ਕੀ ਕੀ ਕਿਹੜੇ ਉਹਨਾਂ ਨੇ ਆ?
ਹਾਂਜੀ, ਕਾਹਦੇ ਹੈਰਾਨ ਜੇ ਤੁਸੀਂ?
ਕਿ ਸ਼ਬਦ ਗੁਰੂ ਨੂੰ ਸ਼ਬਦ ਗੁਰੂ ਨੂੰ ਤੁਸੀਂ ਕਿਹੜਾ ਰੂਪ ਦੇ ਰਹੇ ਹੋ?
ਕੀ ਪਾਲਕੀ ਸਾਹਿਬ ਤੇ ਨਹੀਂ ਲਿਜਾਣਾ ਇਹਨਾਂ ਨੂੰ?
ਤੁਸੀਂ ਲਿਜਾਣਾ ਤੇ ਬੇਸ਼ੱਕ ਪਾਲਕੀ ਤੇ ਅਸੀਂ ਲੈ ਜਾਵਾਂਗੇ, ਪਰ ਮੈਂ ਤੁਹਾਨੂੰ ਇਹ ਗੱਲ ਕਹਿ ਰਹੀ ਹਾਂ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ, ਉਹਦੇ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਬੀਬੀ, ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਹੋਊਗੀ ਕਮੇਟੀ ਵਾਸਤੇ, ਕਮੇਟੀ ਵਾਸਤੇ,
ਨਾਲੇ ਮੇਰੀ ਮੇਰੀ
ਗੁਰੂ ਵਾਸਤੇ ਕੋਈ ਮਰਿਆਦਾ ਨਹੀਂ।
ਸ਼੍ਰੋਮਣੀ ਕਮੇਟੀ ਵਾਸਤੇ, ਗੁਰੂ ਵਾਸਤੇ ਨਹੀਂ।
ਤੇ ਮੇਰਾ ਘਰ ਹੈ ਨਾ, ਫਿਰ ਤੁਸੀਂ ਕੀ ਕਰ ਰਹੇ ਹੋ ਇੱਥੇ?
ਕੀ ਕਿਹੜਾ ਕਿਹੜਾ ਤਰ੍ਹਾਂ ਕਰਿਆ? ਇਹ ਇਹ ਗੁਰੂ ਇਹ ਗੁਰੂ
ਆਹ ਮੇਰਾ ਘਰ ਹੈ,
ਗੁਰੂ
ਗ੍ਰੰਥ
ਇਹ ਮੇਰਾ
ਗੁਰੂ ਕਾ ਰੱਖਿਆ
ਸਾਹਿਬ ਆ,
ਭਤੀਜਾ ਹੈ।
ਤੁਸੀਂ?
ਇਹ ਗੁਰੂ ਗ੍ਰੰਥ ਸਾਹਿਬ ਆ, ਇਹ ਤੁਹਾਡੇ ਨਹੀਂ ਗੇ, ਇਹ ਵਿਸ਼ਵ ਦੇ ਸਾਂਝੇ ਆ।
ਗੁਰੂ ਗ੍ਰੰਥ ਸਾਹਿਬ ਕਿਉਂ ਲਿਆਂਦਾ ਤੁਸੀਂ? ਗੁਰੂ ਗ੍ਰੰਥ ਸਾਹਿਬ ਤੁਹਾਡਾ ਵਾ?
ਮਾਤਾ ਸੋਚਿਆ ਵੀ ਘਰ ਦੇ ਵਿੱਚ ਰੱਖ ਕੇ ਤੁਸੀਂ ਬੇਅਦਬੀ ਕਰ ਲੋਗੇ?
ਗੁਰੂ ਗ੍ਰੰਥ ਸਾਹਿਬ ਤੁਹਾਡਾ ਵਾ?
ਇਹ ਤੁਹਾਨੂੰ ਅਧਿਕਾਰ ਆ?
ਕੌਣ ਬੇਅਦਬੀ ਕਰਦਾ ਪਿਆ?
ਸ਼ਰਮ ਆਉਣੀ ਚਾਹੀਦੀ ਸਾਨੂੰ।
ਆ ਕੀ ਹੋਇਆ? ਇਹ ਕੀ ਹੋਇਆ? ਇਹ ਬੇਅਦਬੀ ਨਹੀਂ ਤੇ ਕੀ ਹੈ?
ਇਹ ਕਿਸੇ ਨੇ ਜਾਣਬੁੱਝ ਕੇ ਕੀਤਾ?
ਤੇ ਸਾਨੂੰ ਕੀ ਪਤਾ ਕਿੰਨੇ ਕਿੰਨੇ ਕੀਤਾ।
ਕਿਹਨੇ ਕੀਤਾ?
ਤੁਹਾਨੂੰ ਪਤਾ ਹੈ, ਤੁਸੀਂ ਕੌਣ ਹੁੰਦੇ ਹੋ ਪੁੱਛਣ ਵਾਲੇ?
ਅਮਰੀਕ ਸਿੰਘ ਮੈਂ, ਅਸੀਂ ਦਮਦਮੀ ਟਕਸਾਲ ਦੇ ਸਿੰਘ, ਪੁੱਛਣ ਵਾਲੇ ਕਿਉਂ ਨਹੀਂ?
ਲੈ,
ਗੁਰੂ ਗ੍ਰੰਥ
ਕਿਉਂ ਨਹੀਂ? ਕੀ ਕੀ ਤਾਂ ਦਮਦਮੀ ਟਕਸਾਲ ਕੀ ਹੈ? ਪੰਥ ਦਾ ਹਿੱਸਾ ਹੀ ਹੈ, ਪੰਥ ਤਾਂ ਨਹੀਂ ਹੈ।
ਤੇ ਇਹ ਪੰਥ ਦੇ ਇਹ ਪੰਥ ਦੇ ਗੁਰੂ ਆ, ਇਹ ਤੁਹਾਡੇ ਨਹੀਂ ਗੇ।
ਇਹ ਇਕੱਲੇ ਲੈਣਗੇ।
ਇਹ ਮ- ਮਾਤਾ ਸੋਚੋ ਵੀ ਸਾਡੇ ਘਰੇ ਆ
ਇਹ ਇਹ ਮਤ ਸਮਝੋ ਤੁਹਾਡੇ, ਇਹ ਸਾਡੇ ਗੁਰੂ ਹਨ।
ਤੇ ਫਿਰ ਤੁਹਾਡੇ ਤੇ ਇੱਥੇ ਬੇਅਦਬੀ ਕਰਨੀ ਇਹਨਾਂ ਦੀ?
ਤੇ ਫਿਰ ਆਪਾਂ ਲੜਦੇ ਕਾਹਦੇ ਲਈ ਪਏ ਆ?
ਲੜਦੇ ਤੇ ਇਹਨੂੰ ਕਹਿੰਦੇ ਪਾਲਕੀ ਸਾਹਿਬ ਤੇ ਜਾਓ, ਪਾਲਕੀ ਸਾਹਿਬ ਤੇ ਜਾਓ।
ਜੇ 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 ਸਾਡੇ ਦੋ ਜੇ ਸਾਡੇ ਦੋਵਾਂ ਦੇ ਗੁਰੂ ਹਨ, ਆਪਾਂ ਲੜਦੇ ਕਿਉਂ ਪਏ ਆ?
ਫਿਰ ਪਾਲਕੀ ਸਾਹਿਬ ਤੇ ਜਾਓ, ਤੁਹਾਨੂੰ ਕਹਿੰਦੇ ਪਾਲਕੀ ਸਾਹਿਬ ਤੇ ਮੰਗਾਓ, ਪਾਲਕੀ ਸਾਹਿਬ ਤੇ ਜਾਓ।
ਪਾਲਕੀ ਸਾਹਿਬ ਤੇ ਮੈਂ ਤੁਹਾਨੂੰ ਮੈਂ ਕਦੋਂ ਕਿਹਾ ਨਹੀਂ ਕਰਦੇ? ਮੈਂ ਤੁਹਾਨੂੰ ਇਹ
ਕਿਹੜੇ ਭਾਜੀ?
ਤੇ ਤੁਸੀਂ
ਕਹਿ ਰਹੀ ਹਾਂ ਕਿ ਤੁਹਾਡੇ ਕਹਿਣ ਤੇ ਪਾਲਕੀ ਲੈ ਆਵਾਂਗੇ, ਪਰ ਮੈਂ ਇਹ ਗੱਲ ਕਹਿ
ਪਾਕਿਸਤਾਨ ਗੁਰਦੁਆਰੇ ਪਾਕਿਸਤਾਨ ਇੱਕ ਇੱਕ ਬਾਬਾ
ਇਹ ਰਾਜੀ ਕਰੀ ਉਹ ਫਿਰ ਜਾਣਾ।
ਰਹੀ ਹਾਂ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਹੈ, ਉਸ ਮਰਿਆਦਾ ਦੇ ਅਸੀਂ ਇਹ ਚੀਜ਼ ਨਹੀਂ ਪੜ੍ਹੀ।
ਖਲੋਇਓ ਪਾਲਕੀ ਸਾਹਿਬ ਅਸੀਂ ਪਰਚਾ ਕਰਾਉਣਾ ਨਾ ਜਿਨ੍ਹਾਂ ਨੇ ਪਰਚਾ ਕਰਾਉਣਾ ਇਹਨਾਂ ਦੇ ਘਰ ਵਾਲਿਆਂ ਦੇ।
ਤੁਸੀਂ ਨਹੀਂ ਪੜ੍ਹੀ ਹੋਣੀ, ਤੁਸੀਂ ਅਸੀਂ ਪੜ੍ਹੀ ਆ, ਅਸੀਂ ਪੜ੍ਹੀ ਆ।
ਠੀਕ ਹੈ ਨਾ? ਆਪਾਂ ਝਗੜਾ ਕਾਹਦਾ ਕਰਨਾ ਹੈ?
ਰਾਜੇ ਵਾਸਤੇ ਤੇ ਵਧੀਆ ਗੱਡੀਆਂ ਚਾਹੀਦੀਆਂ
ਕਾਹਦਾ ਝਗੜਾ ਕਰਨਾ ਹੈ?
ਆ ਆ ਆ ਪਾਕਿਸਤਾਨ ਪਾਕਿਸਤਾਨ।
ਤੇ ਗੁਰੂ ਗ੍ਰੰਥ ਸਾਹਿਬ ਤੇ ਕੁਝ ਨਹੀਂ ਚਾਹੀਦਾ।